ਸੋਰਠ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ। ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ। ਆਪਣੀ ਬਿਧ ਆਪ ਜਨਾਵੋ, ਹਰ ਜਨ ਮੰਗਲ ਗਾਵੋ। ਰਹਾਉ। ਬਿਸਰ ਨਾਹੀ ਕਬਹੂ ਹੀਏ ਤੇ, ਇਹ ਬਿਧ ਮਨ ਮੇ ਪਾਵੋ। ਗੁਰ ਪੂਰਾ ਭੇਟਿਓ ਵਡਭਾਗੀ, ਜਨ ਨਾਨਕ ਕਥੈ ਕਤਹਿ ਨ ਧਾਵੋ। ਗੁਰ ਪੂਰਾ ਭੇਟਿਓ ਵਡਭਾਗੀ, ਜਨ ਨਾਨਕ ਕਤਹਿ ਨ ਧਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਸਤਾਰਾਂ ਤੇ ਸੁਭਾਏਮਾਨ ਸ਼ਬਦ ਪੜ੍ਹਿਆ। ਦੇਖੋ ਮਹਾਰਾਜ ਸਮਝਾਉਣਾ ਕਰਦੇ ਨੇ ਵੀ ਜਿਹੜਾ ਗੁਰੂ ਦੀ ਸੰਗਤ ਕਰੇਗਾ, ਗੁਰੂ ਦੇ ਕੋਈ ਬਚਨ ਸੁਣੇਗਾ ਭੈਣ ਭਾਈ, ਤੇ ਉਹਨਾਂ ਦਾ ਭਲਾ ਹੋਏਗਾ। ਭਲਾ ਹੋਏਗਾ ਕਿਵੇਂ ਆ ਦੱਸਦੇ ਨੇ ਸਤਿਗੁਰੂ, ਧਿਆਨ ਨਾਲ ਸੁਣਿਓ ਜੀ ਇਹ ਪੰਕਤੀਆਂ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਕਾਮ ਕ੍ਰੋਧ ਲੋਭ ਝੂਠ ਨਿੰਦਾ, ਕਾਮ ਤੋਂ, ਕ੍ਰੋਧ ਤੋਂ, ਲੋਭ ਤੋਂ, ਝੂਠ ਤੋਂ, ਨਿੰਦਾ ਨਿੰਦਿਆ ਤੋਂ, ਇਹਨਾਂ ਤੇ ਆਪ ਛਡਾਵੋ। ਗੁਰੂ ਕਿਰਪਾ ਕਰਕੇ ਸਾਨੂੰ ਇਹਨਾਂ ਤੋਂ ਛਡਾਉਂਦਾ। ਇਹ ਸ਼ਬਦ ਅਰਦਾਸ ਰੂਪੀ ਸ਼ਬਦ ਵੀ ਹੈ ਤੇ ਉਪਦੇਸ਼ ਰੂਪੀ ਵੀ ਹੈ। ਆਪਾਂ ਦੋਨਾਂ ਪੱਖਾਂ 'ਚ ਸਮਝ ਸਕਦੇ ਹਾਂ ਇਸ ਗੱਲ ਨੂੰ ਵੀ ਆਪਾਂ ਅਰਦਾਸ ਵੀ ਇਹ ਕਰ ਸਕਦੇ ਹਾਂ ਤੇ ਸਾਨੂੰ ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਦੇ ਹਾਂ ਕਿ ਨਾ, ਬਿਨ ਬੋਲਿਆਂ ਸਭ ਕੁਛ ਜਾਣਦਾ, ਬਿਨ ਬੋਲਿਆਂ ਕੁਛ ਕਹਿਣ ਦੀ ਲੋੜ ਨਹੀਂ। ਆ ਕੇ ਨਮਸਕਾਰ ਕੀਤੀ, ਜੋ ਆਪਣੇ ਮਨ ਦੀ ਭਾਵਨਾ ਹੈ ਇਹ ਜਾਣਦਾ ਗੁਰੂ। ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਜਾਣਦੇ ਨੇ, ਕਿਉਂਕਿ ਇਹਨੂੰ ਗੁਰੂ ਦੀ ਪਦਵੀ ਮਿਲੀ ਹੋਈ ਹੈ ਤੇ ਜੀਵਤ ਗੁਰੂ ਹੈ, ਕਿਉਂਕਿ ਸਦ ਸੁਣਦਾ, ਸਦ ਵੇਖਦਾ ਤੇ ਬੋਲਦਾ ਵੀ ਹੈ। ਬੋਲੇਗਾ ਗੁਰਸਿੱਖ ਪਿਆਰੇ ਦੇ ਰਸਨਾ ਤੋਂ। ਉਹ ਭੈਣ ਵੀ ਹੋ ਸਕਦੀ ਆ ਕੋਈ ਗੁਰਬਾਣੀ ਦੀ ਗੱਲ ਸੁਣਾਉਣ ਵਾਲੀ ਤੇ ਭਾਈ ਵੀ। ਬਹੁਤ ਸਾਰੀਆਂ ਭੈਣਾਂ ਪ੍ਰਚਾਰਕ ਨੇ ਜਿਹੜੀਆਂ ਵਰਲਡ 'ਚ ਜਾਣੀਆਂ ਜਾਂਦੀਆਂ, ਲੋਕੀ ਵਰਲਡ 'ਚ ਜਾਣਦੇ ਆ, ਸਾਰਾ ਵਰਲਡ ਮਤਲਬ ਸਾਰੀ ਦੁਨੀਆ ਵਿੱਚ ਜਾਣੇ ਜਾਂਦੇ ਨੇ ਭੈਣ ਭਾਈ ਉਹ ਗੁਰੂ ਦੀ ਗੱਲ ਸੁਣਾਉਣ ਵਾਲੇ।
ਮਹਾਰਾਜ ਦੱਸਦੇ ਨੇ ਵੀ ਕਹਿਣ ਦਾ ਭਾਵ ਆਪਣਾ ਵੀ ਬੋਲਣਾ ਗੁਰ ਗੁਰਸਿੱਖ ਦੀਆਂ ਰਸਨਾ ਤੋਂ ਹੀ ਆ ਗੁਰੂ ਨੇ, ਪਰ ਇਹ ਸੁਣਦਾ ਵੀ ਆ, ਦੇਖਦਾ ਵੀ ਆ, ਬੋਲਦਾ ਵੀ ਹੈ। ਇਸ ਗੁਰੂ ਦੇ ਚਰਨਾਂ ਨਾਲ ਜੁੜੀਏ ਤੇ ਗੁਰੂ ਦੀ ਗੱਲ ਸੁਣੀਏ, ਆਪਣਾ ਜੀਵਨ ਸਫਲਾ ਹੋ ਜੇ। ਕਹਿਣ ਦਾ ਭਾਵ ਮਹਾਰਾਜ ਇੱਥੇ ਸਮਝਾਉਂਦੇ ਨੇ ਇਸ ਬੰਦ ਦੇ ਸ਼ਬਦ ਦੇ ਵਿੱਚ, ਕਾਮ ਕ੍ਰੋਧ ਲੋਭ ਝੂਠ ਝੂਠ ਨਿੰਦਾ ਇਨ ਤੇ ਆਪ ਛਡਾਵੋ। ਇਹ ਤੋਂ ਛਡਾ ਲੈਂਦੇ ਨੇ ਮਹਾਰਾਜ। ਇਹ ਭੀਤਰ ਤੇ ਇਨ ਕੋ ਡਾਰੋ। ਭੀਤਰ ਦਾ ਮਤਲਬ ਆਪਣੇ ਅੰਦਰ ਜੋ ਇਹ ਟਿਕਿਆ ਪਿਆ, ਕਾਮ ਕ੍ਰੋਧ ਲੋਭ ਝੂਠ ਨਿੰਦਾ ਦਾ ਨਾ ਭੰਡਾਰ ਜਿਹੜਾ ਸਾਡੇ ਹਿਰਦੇ ਘਰ ਵਿੱਚ ਵਸਿਆ ਹੋਇਆ, ਕੂੜ ਕਪਟ ਨਾਲ ਭਰਿਆ ਪਿਆ ਜਿਹੜਾ ਮਨ। ਭੀਤਰ ਦਾ ਮਤਲਬ ਵੀ ਅੰਦਰ ਸਾਡੇ, ਇਹ ਭੀਤਰ ਤੇ ਇਨ ਕੋ ਡਾਰੋ। ਡਾਰੋ ਦਾ ਮਤਲਬ ਵੀ ਇਹਨਾਂ ਨੂੰ ਕੱਢੋ ਬਾਹਰ ਤੇ ਆਪਨ ਨਿਕਟ ਬੁਲਾਵੋ। ਆਪਾਂ ਦੋ ਹਰਫੀ ਗੱਲ ਸਮਝ ਲਈ ਨਾ। ਪਹਿਲਾਂ ਗੱਲ ਕਰੀ ਵੀ ਆਪਾਂ ਅਰਦਾਸ ਰੂਪੀ ਵੀ ਇਹ ਗੱਲ ਕਹਿੰਦੇ ਵੀ ਸਾਡੇ ਅੰਦਰੋਂ ਮਹਾਰਾਜ ਕੱਢੋ ਇਹ ਕੂੜ ਕਬਾੜ, ਤੇ ਜਦੋਂ ਆਪਾਂ ਜੁੜ ਗਏ ਤੇ ਇਹਨੂੰ ਕੱਢ ਦਿੰਦੇ ਨੇ ਆਪਣੇ ਆਪ ਹੀ। ਆਪਣਾ ਆਪਨ ਨਿਕਟ ਬੁਲਾਵੋ, ਨਿਕਟ ਦਾ ਮਤਲਬ ਵੀ ਆਪਣੇ ਪਾਸ ਬੁਲਾਓ, ਮਹਾਰਾਜ ਸਾਡਾ ਮਨ ਤੇਰੇ ਚਰਨਾਂ ਵਿੱਚ ਟਿਕਿਆ ਰਹੇ। ਅਗਲੇ ਬੰਦ 'ਚ ਆਪਣੀ ਬਿਧ ਆਪ ਜਨਾਵੋ, ਵੀ ਆਪਦੀਆਂ ਵਿਧੀਆਂ ਜਿਹੜੀਆਂ ਤੁਸੀਂ ਕਿਰਪਾ ਕਰਕੇ ਸਾਨੂੰ ਉਹਨਾਂ ਦੀ ਸੋਝੀ ਬਖਸ਼ੋ, ਬਖਸ਼ ਰਹੇ ਨੇ। ਆਪਾਂ ਗੁਰਮਤਿ ਲੈਣੀ ਆ, ਗੁਰੂ ਤਾਂ ਕਿਰਪਾ ਕਰ ਰਹੇ ਨੇ, ਗੁਰਮਤਿ ਦੇ ਰਹੇ ਨੇ। ਆਪਣੀ ਬਿਧ ਆਪ ਜਨਾਬੋ, ਹਰ ਜਨ ਮੰਗਲ ਗਾਵੋ। ਫਿਰ ਗੁਰੂ ਦਾ ਪਿਆਰਾ ਉਸ ਪ੍ਰਭੂ ਪਰਮਾਤਮਾ ਦੇ ਗੀਤ ਗਾਉਂਦਾ। ਰਹਾਉ ਰਹਾਉ ਵਾਲੇ ਬੰਦ ਚ ਮਹਾਰਾਜ ਨੇ ਦੱਸਿਆ, ਬਿਸਰ ਨਹੀਂ ਕਬੂ ਹੁ ਹੀਏ ਤੇ, ਵੀ ਹੇ ਗੁਰੂ ਜੀ ਤੁਸੀਂ ਹਿਰਦੇ ਘਰ ਵਿੱਚ ਵਾਸਾ ਕਰੋ ਤੇ ਸਾਡੇ ਹਿਰਦੇ ਵਿੱਚੋਂ ਵਿਸਰੋ ਨਾ। ਅਰਦਾਸ ਰੂਪੀ ਹੋ ਗਈ ਤੇ ਇੱਕ ਹੋ ਗਿਆ ਵੀ ਗੁਰੂ ਦੀ ਗੁਰੂ ਕਿਰਪਾ ਕਰਦਾ ਜਦੋਂ ਫਿਰ ਸਾਡੇ ਹਿਰਦੇ ਘਰ ਵਿੱਚ ਵਸਿਆ ਰਹਿੰਦਾ, ਸਾਥੋਂ ਸਾਨੂੰ ਵਿਸਾਰਦਾ ਨਹੀਂ। ਬਿਸਰ ਨਾਹੀ ਕਬ ਹੂ ਹੀਏ ਤੇ ਇਹ ਵਿਧ ਮਨ ਮਹਿ ਪਾਵੋ। ਇਹ ਮਹਾਰਾਜ ਸਾਡੇ ਮਨ ਵਿੱਚ ਇਹ ਵਿਧੀ ਆ ਜਾਵੇ ਵੀ ਆਪ ਜੀ ਦਾ ਸੰਦੇਸ਼, ਆਪ ਜੀ ਦਾ ਗਿਆਨ ਸਾਡੇ ਹਿਰਦੇ ਘਰ ਵਿੱਚ ਵਸਿਆ ਰਹੇ। ਇਹ ਵਿਧ ਮਨ ਮਹਿ ਪਾਵੋ, ਗੁਰ ਪੂਰਾ ਭੇਟਿਓ ਵਡਭਾਗੀ। ਗੁਰੂ ਭੇਟਣ ਦਾ ਭਾਵ ਕੀ ਆ? ਵੀ ਗੁਰੂ ਦੀ ਗੱਲ ਮੰਨਣੀ ਤੇ ਗੁਰੂ ਦੇ ਗੁਣ ਗਾਉਣੇ। ਉਹ ਵੱਡੇ ਭਾਗਾਂ ਵਾਲੇ ਨੇ ਭੈਣ ਭਾਈ। ਗੁਰ ਪੂਰਾ ਭੇਟਿਓ ਵਡਭਾਗੀ, ਵੱਡਿਆਂ ਭਾਗਾਂ ਵਾਲਿਆਂ ਨੇ ਗੁਰੂ ਦੀ ਗੱਲ ਸੁਣੀ, ਗੁਰੂ ਦੀ ਗੱਲ ਸੁਣ ਕੇ ਮੰਨੀ ਤੇ ਉਸ ਸ਼ਬਦ ਦੀ ਕਮਾਈ ਕੀਤੀ। ਬਚਨਾਂ ਦੀ ਕਮਾਈ ਕਰਨੀ ਹੁੰਦੀ, ਜਿਵੇਂ ਆਪਾਂ ਭੂਮੀਏ ਚੋਰ ਵਾਲੀ ਸਾਖੀ ਸੁਣਦੇ ਹੁੰਦੇ ਹਾਂ ਵੀ ਭੂਮੀਏ ਚੋਰ ਨੇ ਗੁਰੂ ਸਾਹਿਬ ਦੇ ਤਿੰਨ ਬਚਨ ਮੰਨੇ ਸੀ ਤੇ ਬਚਨ ਮੰਨਣ ਦੇ ਨਾਲ ਹੀ ਉਹਦਾ ਜੀਵਨ ਚੇਂਜ ਹੋ ਗਿਆ ਤੇ ਲੇਖੇ ਲੱਗ ਗਿਆ। ਮਹਾਰਾਜ ਕਹਿੰਦੇ ਨੇ, ਗੁਰ ਪੂਰਾ ਭੇਟਿਓ ਵਡਭਾਗੀ, ਜਨ ਨਾਨਕ ਕਤਹਿ ਨ ਧਾਵੋ। ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ, ਨਾਮ ਬਾਣੀ ਨਾਲ ਜੁੜੇ, ਉਹ ਫਿਰ ਦਰ ਦਰ ਦੀਆਂ ਠੋਕਰਾਂ ਨਹੀਂ ਖਾਂਦੇ ਮਨੁੱਖ। ਫਿਰ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਕਬੂਲ ਹੋ ਜਾਂਦੇ ਨੇ, ਪ੍ਰਵਾਨ ਹੋ ਜਾਂਦੇ ਨੇ, ਮੁਕਤ ਹੋ ਜਾਂਦੇ ਨੇ। ਮਰਨ ਜੰਮਣ ਦਾ ਗੇੜ ਖਤਮ। ਇਹ ਆਪਾਂ ਇੱਕ ਸ਼ਬਦ ਪੜ੍ਹਿਆ ਸੀ ਹੁਕਮਨਾਮੇ ਦੇ ਰੂਪ ਵਿੱਚ, ਤੇ ਜੋ ਹੁਣ ਆਪਾਂ ਜਿਹੜੀ ਲੜੀਵਾਰ ਆਪਾਂ ਸ਼ਬਦ ਵਿਚਾਰ ਕਰਦੇ ਹਾਂ, ਗੁਰੂ ਨੇ ਕਿਰਪਾ ਕੀਤੀ ਆ ਜੀ, ਪਾਵਨ ਪਵਿੱਤਰ ਅੰਗ ਤਿੰਨ ਸੌ ਪੰਤਾਲੀ ਤੇ ਸੁਭਾਏਮਾਨ ਸ਼ਬਦ ਵਿੱਚੋਂ ਪੰਕਤੀਆਂ ਨੇ ਅੱਜ ਜਿਹੜੀਆਂ ਕਿਹਾ ਨਿਮਾਣੇ ਜਿਹੇ ਸਿੱਖੜੇ ਨੂੰ, ਇੱਕ ਨਾ ਚੀਜ਼ ਨੂੰ ਕਿਰਪਾ ਕਰਕੇ ਮਹਾਰਾਜ ਨੇ ਇਹ ਦਾਤ ਦਿੱਤੀ ਆ ਵੀ ਲੜੀਵਾਰ ਸ਼ਬਦ ਵਿਚਾਰ ਚੌਦਾਂ ਸੌ ਤੀਹ ਅੰਗ ਤੱਕ ਗੁਰੂ ਕਿਰਪਾ ਕਰਕੇ ਕਰਵਾ ਲੈਣ। ਹੋਣਾ ਉਹੀ ਆ ਜੋ ਭਾਉਂਦਾ ਉਹਨੂੰ, ਪਰ ਆਸ ਹੈ। ਜਿਵੇਂ ਹੁਣ ਇੱਕ ਅੰਗ ਨੂੰ ਤਿੰਨ ਤਿੰਨ ਦਿਨ ਲੱਗ ਜਾਂਦੇ ਨੇ, ਤਿੰਨ ਦਿਨ ਵੀ ਲੱਗ ਜਾਂਦੇ ਨੇ ਇੱਕ ਅੰਗ ਦੀ ਵਿਚਾਰ ਕਰਦੇ ਹਾਂ ਆਪਾਂ ਨੂੰ, ਕਿਉਂਕਿ ਥੋੜ੍ਹਾ ਸਮਾਂ ਲਾਉਂਦੇ ਹਾਂ, ਪੰਦਰਾਂ ਵੀਹ ਮਿੰਟ, ਪੱਚੀ ਤੀਹ ਹੋ ਜਾਂਦੇ ਆ। ਅਤੇ ਜੇ ਹੁਣ ਹਿਸਾਬ ਲਾਈਏ ਤਾਂ ਫਿਰ ਅੱਠ ਦਸ ਸਾਲ ਬਣਦੇ ਆ, ਅੱਠ ਦਸ ਸਾਲ ਚਾਲੀ ਬਿਆਲੀ ਸੌ ਦਿਨ ਬਣਦਾ, ਤਿੰਨ ਸੌ ਪੈਂਹਠ ਦਿਨ ਹੁੰਦੇ ਨੇ ਸਾਲ 'ਚ। ਇਹਦੇ ਭਾਵ ਦੇ ਵਿੱਚ ਬਈ ਜਿਵੇਂ ਨਾ ਇੱਕ ਬੀਬੀ ਨੇ, ਉਹ ਅੱਖਾਂ ਤੋਂ ਬਸੀਰ ਸੀ, ਕਹਾਣੀ ਆ ਜੀ ਸਮਝਣ ਵਾਸਤੇ, ਅੱਖਾਂ ਤੋਂ ਉਹਨੂੰ ਦਿਖਦਾ ਨਹੀਂ ਸੀ ਸਥੂਲ ਅੱਖਾਂ ਦੇ ਨਾਲ, ਅਤੇ ਕੋਈ ਧੀ ਪੁੱਤ ਵੀ ਹੈ ਨਹੀਂ ਸੀ ਉਹਦੇ। ਚਲੋ ਉਹਨੇ ਵੇਟ ਕੀਤੀ ਕੁਛ ਸਮਾਂ, ਮਤਲਬ ਜਿਹੜੇ ਗਿਆਨਵਾਨ ਹੁੰਦੇ ਨਾ ਉਹ ਇੱਕੋ ਸ਼ਬਦ ਦੇ ਵਿੱਚ ਹੀ ਸਭ ਕੁਛ ਮੰਗ ਲੈਂਦੇ ਨੇ। ਹੈ ਕਹਾਣੀ ਇਹ। ਉਹਨੇ ਕੀ ਕੀਤਾ ਕਿ ਸੋਝੀ ਸੀਗੀ, ਗੁਰੂਦੁਆਰੇ ਗਈ ਅਤੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ। ਬਾਹਲਾ ਨਹੀਂ, ਅੱਡ ਅੱਡ ਨਹੀਂ ਕਿਹਾ ਵੀ ਮਹਾਰਾਜ ਮੇਰੀ ਨਿਗਾਹ ਵੀ ਆ ਜੇ, ਮੇਰਾ ਪੁੱਤ ਵੀ ਹੋ ਜੇ, ਉਹਦਾ ਵਿਆਹ ਵੀ ਹੋ ਜੇ, ਮੇਰੇ ਕੋਲੇ ਧਨ ਪਦਾਰਥ ਵੀ ਆ ਜੇ। ਬਾਹਲੀਆਂ ਪਤਾ ਪਾਏ ਮੰਗਦੇ ਆ ਨਾ। ਉਹਨੇ ਇੱਕੋ ਲਾਈਨ 'ਚ ਹੀ ਮੰਗ ਲਿਆ ਜੀ ਸਭ ਕੁਛ। ਕਿਵੇਂ ਮੰਗਿਆ? ਉਹ ਕਹਿੰਦੀ, ਹੇ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਕੋਲੇ ਨਾ ਸੋਨੇ ਦੀ ਮਧਾਣੀ ਤੇ ਚਾਟੀ ਹੋਵੇ ਅਤੇ ਮੈਂ ਉਸ ਮਧਾਣੀ ਦੇ ਨਾਲ ਦੁੱਧ ਰਿੜਕਦੀ ਆਪਦੀ ਨੂੰਹ ਨੂੰ ਵੇਖਾਂ। ਇੱਕ ਪੰਕਤੀ 'ਚ ਹੋ ਗਿਆ ਨਾ ਵੀ ਨਾਲੇ ਤਾਂ ਉਹਨੇ ਨਿਗਾਹ ਮੰਗ ਲਈ ਵੀ ਮੈਨੂੰ ਅੱਖਾਂ ਤੋਂ ਇਹਨਾਂ ਤੋਂ ਦਿਖਦਾ ਨਹੀਂ, ਮੈਨੂੰ ਮੈਂ ਦੇਖਾਂ ਤਾਂ ਦੇਖੂ ਤਾਂ ਤਾਂ ਹੀ ਨਾ ਜੇ ਅੱਖਾਂ ਕੰਮ ਕਰਨਗੀਆਂ, ਨਿਗਾਹ ਵਾਪਸ ਆ ਜੇ, ਪੁੱਤ ਵੀ ਹੋ ਜੇ, ਪੁੱਤ ਹੋਏਗਾ ਤਾਂ ਨੂੰਹ ਵੀ ਆਏਗੀ। ਅਤੇ ਫਿਰ ਸੋਨੇ ਦੀ ਚਾਟੀ ਉਹਨੇ ਪਹਿਲਾਂ ਹੀ ਮੰਗ ਲਈ, ਸੋਨੇ ਦੀ ਚਾਟੀ ਤੇ ਮਧਾਣੀ। ਇਹ ਕਹਾਣੀ ਆ ਜੀ, ਇਹਦੇ ਵਿੱਚੋਂ ਸਿੱਖਿਆ ਬਹੁਤ ਮਿਲ ਸਕਦੀ ਆ ਵੱਡੀ। ਜਿਵੇਂ ਕਿ ਹੁਣ ਆਪਾਂ ਗੱਲ ਕਰੀ ਆ ਵੀ ਮਹਾਰਾਜ ਕਿਰਪਾ ਕਰਕੇ ਚੌਦਾਂ ਸੌ ਤੀਹ ਅੰਗ ਆ ਵੀ ਕਿਰਪਾ ਕਰਕੇ ਸੰਪੂਰਨ ਕਰਵਾ ਲਿਓ। ਇੱਕ ਤਾਂ ਇਹ ਭਾਵਨਾ ਬਣ ਗਈ ਵੀ ਮੈਂ ਸ਼ਬਦ ਵਿਚਾਰ ਗੁਰੂ ਮਹਾਰਾਜ ਤੇਰੇ ਚੌਦਾਂ ਸੌ ਤੀਹ ਅੰਗ ਤੱਕ ਕਰ ਲਵਾਂ, ਜਿੰਨੀ ਕੁ ਤੂੰ ਸੂਝੀ ਬਖਸ਼ੀ ਉਹਦੇ ਮੁਤਾਬਕ। ਤੇ ਨਾਲ ਹੋਰ ਕੀ ਮੰਗਿਆ ਗਿਆ? ਉਮਰ ਵੀ ਮੰਗੀ ਗਈ। ਕਿਉਂ ਚੌਦਾਂ ਸੌ ਤੀਹ ਆ, ਤਿੰਨ ਸੌ ਪੈਂਹਠ ਦਿਨ ਦੇ ਸਾਲ, ਸਾਲ ਦੇ ਦਿਨ ਨੇ ਤਿੰਨ ਸੌ ਪੈਂਹਠ, ਤੇ ਬਤਾਲੀ ਤਰਤਾਲੀ ਸੌ ਦਿਨ ਬਣਦਾ, ਆਪੇ ਹੀ ਅੱਠ ਦਸ ਸਾਲ ਉਮਰ ਮਿਲ ਗਈ। ਦੋ ਚੀਜ਼ਾਂ ਆ ਗਈਆਂ ਇਹਦੇ 'ਚ। ਚੋ ਸੋ ਆਪਾਂ ਇਹ ਸਮਝਣ ਦੀ ਗੱਲ ਕਰੀ ਹੈ ਜੀ ਕਹਾਣੀ ਤੋਂ। ਮਹਾਰਾਜ ਕਹਿੰਦੇ ਨਾ, ਜਿਹੜਾ ਆਪਾਂ ਸ਼ਬਦ ਆਪਾਂ ਕਰ ਰਹੇ ਹਾਂ, ਤਿਉਂ ਤਿਉਂ ਸੈਲ ਕਰੇ ਜਿਉਂ ਭਾਵੇ, ਮਹਿਰਮ ਮਹਿਲ ਨਾ ਕੋ ਅਟਕਾਵੇ। ਮਹਾਰਾਜ ਕਹਿੰਦੇ ਉਸ ਆਤਮ ਆਤਮਿਕ ਸਹਿਰ ਵਿੱਚ ਅੱਪੜੇ ਹੋਏ ਬੰਦੇ ਉਸ ਅਵਸਥਾ ਵਿੱਚ ਆਨੰਦ ਨਾਲ ਵਿਚਰਦੇ ਹਨ। ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦੇ ਨੇ, ਉਹ ਅੰਦਰੋਂ ਅੰਦਰ ਹੀ ਆਨੰਦ ਉਹਨਾਂ ਨੂੰ ਹੀ ਪਤਾ ਜਿਹੜੇ ਜੁੜਦੇ ਨੇ। ਜਿਵੇਂ ਪੰਕਤੀ ਆਉਂਦੀ ਹੁੰਦੀ ਹੈ, ਜਿਉਂ ਗੁੰਗੇ ਮਠਿਆਈ, ਵੀ ਜਿਹੜਾ ਗੁੰਗਾ ਬੰਦਾ ਬੋਲ ਨਹੀਂ ਸਕਦਾ, ਉਹਨੂੰ ਸਵਾਦਲੀ, ਬਹੁਤ ਸਵਾਦਲੀ ਉਹਨੂੰ ਮਠਿਆਈ ਖਵਾਈ ਜਾਵੇ ਤਾਂ ਬੋਲ ਕੇ ਨਹੀਂ ਦੱਸ ਸਕਦਾ, ਸਿਰ ਜ਼ਰੂਰ ਹਿਲਾ ਸਕਦਾ, ਬੋਲ ਕੇ ਨਹੀਂ ਦੱਸਦਾ ਵੀ ਕਿੰਨੀ ਕੁ ਸਵਾਦ ਆ। ਇਸੇ ਤਰ੍ਹਾਂ ਹੀ ਜਿਹੜਾ ਗੁਰੂ ਦਾ ਪਿਆਰਾ ਭੈਣ ਆ ਚਾਹੇ ਭਾਈ ਆ, ਨਾਮ ਬਾਣੀ ਨਾਲ ਜੁੜੇ ਆ, ਗੁਰੂ ਸਿਧਾਂਤ ਨਾਲ ਜੁੜੇ ਆ, ਉਹਨਾਂ ਦੀ ਅਵਸਥਾ ਉਹ ਆਪ ਹੀ ਜਾਣਦੇ ਨੇ। ਠੀਕ ਹੈ ਨਾ? ਦੂਜਿਆਂ ਨੂੰ ਤਾਂ ਆਮ ਹੀ ਲੱਗਦੇ ਹੁੰਦੇ ਆ। ਆਪਾਂ ਜੇ ਕੋਈ ਹੁਣ ਰੰਗੀ ਹੋਈ ਰੂਹ ਆ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ, ਬਹੁਤ ਸਾਰੀਆਂ ਨੇ, ਹੈਣ ਬਿਰਲੇ ਘਣੇ ਨਹੀਂ, ਗੁਰਬਾਣੀ 'ਚ ਲਿਖਿਆ ਵੀ ਬਾਹਲੇ ਸੰਘਣੇ ਤਾਂ ਹੈ ਨਹੀਂ, ਵੀ ਬਹੁਤ ਬਿਰਲੇ ਬਿਰਲੇ ਵੀ ਬਹੁਤ ਜ਼ਿਆਦੇ ਨੇ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲੇ। ਉਹ ਜਿਹੜੀਆਂ ਨਾਮ ਨਾਲ ਰੰਗੀਆਂ ਹੋਈਆਂ ਰੂਹਾਂ ਦੇਖਣ ਨੂੰ ਤਾਂ ਆਪਾਂ ਆਮ ਸਧਾਰਨ ਹੀ ਲੱਗਾਂਗੇ ਨਾ, ਪਰ ਉਹਦੀ ਅੰਦਰਲੀ ਅਵਸਥਾ ਜਾਂ ਤਾਂ ਗੁਰੂ ਜਾਣਦਾ ਜਾਂ ਉਹ ਉਹ ਭੈਣ ਭਾਈ ਆਪ ਜਾਣਦਾ ਜਿਹੜਾ ਨਾਮ ਬਾਣੀ ਨਾਲ ਜੁੜਿਆ ਹੋਇਆ। ਇੱਥੇ ਭਗਤ ਜੀ ਵੀ ਇਉਂ ਹੀ ਸਮਝਾਉਂਦੇ ਨੇ, ਭਗਤ ਰਵਿਦਾਸ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਇਹ, ਤਿਉਂ ਤਿਉਂ ਸੈਲ ਕਰੇ ਜਿਉਂ ਭਾਵੇ, ਮਹਰਮ ਮਹਿਲ ਨਾ ਕੋ ਅਟਕਾਵੇ। ਉਸ ਆਤਮਿਕ ਸਹਿਰ ਵਿੱਚ ਅੱਪੜੇ ਹੋਏ ਬੰਦੇ ਉਸ ਅਵਸਥਾ ਵਿੱਚ ਆਨੰਦ ਨਾਲ ਵਿਚਰਦੇ ਹਨ, ਉਸ ਉਸ ਰੱਬੀ ਮਹਿਲ ਦੇ ਭੇਦੀ ਹੁੰਦੇ ਹਨ। ਭੇਤੀ ਦਾ ਮਤਲਬ ਵੀ ਜਾਣਕਾਰੀ ਰੱਖਦੇ ਨੇ, ਜਾਣਕਾਰੀ ਆ ਉਹਨਾਂ ਨੂੰ ਉਸ ਦੀ। ਮਹਾਰਾਜ ਕਹਿੰਦੇ ਉਹ ਉਸ ਰੱਬੀ ਮਹਿਲ ਦੇ ਭੇਤੀ ਹੁੰਦੇ ਹਨ, ਇਸ ਵਾਸਤੇ ਕੋਈ ਉਹਨਾਂ ਦੇ ਰਾਹ ਵਿੱਚ ਰੋਕ ਨਹੀਂ ਪਾ ਸਕਦਾ। ਉਹ ਸਿੱਧੇ ਪ੍ਰਭੂ ਪਰਮਾਤਮਾ ਨਾਲ ਜੁੜੇ ਆ, ਬਿਰਤੀ ਕਰਕੇ ਜੁੜੇ ਹੋਏ। ਜਿਹੜਾ ਬਿਰਤੀ ਕਰਕੇ ਇਸ਼ਨਾ ਇਨਸਾਨ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਕਰਕੇ ਜੁੜਿਆ, ਉਹਦੇ ਵਿੱਚ ਤਾਂ ਕੋਈ ਵੀ ਰੁਕਾਵਟ ਨਹੀਂ ਪੈਣੀ, ਸੁਰਤ ਨੂੰ ਤਾਂ ਕੋਈ ਨਹੀਂ ਰੋਕ ਸਕਦਾ। ਸੁਰਤ ਤਾਂ ਪਤਾ ਨਹੀਂ, ਹੁਣ ਆਪਾਂ ਗੁਰੂਦੁਆਰੇ ਬੈਠੇ ਹਾਂ, ਸੁਰਤ ਪਤਾ ਨਹੀਂ ਕਿੱਥੇ ਕਿੱਥੇ ਉਡਾਰੀਆਂ ਮਾਰ ਜੂ, ਦਸ ਦਿਸ਼ਾਵਾਂ ਵਿੱਚ ਘੁੰਮ ਆਉਂਦੀ ਆ ਇੱਕ ਸਕਿੰਟਾਂ ਦੇ ਵਿੱਚ। ਕੈਨੇਡਾ ਅਮਰੀਕਾ ਇੱਕ ਸਕਿੰਟ ਮਿੰਟ ਦੇ ਵਿੱਚ ਘੁੰਮ ਆਊ ਕੈਨੇਡਾ ਅਮਰੀਕਾ, ਇੱਥੇ ਬੈਠਾ ਬੈਠਾ ਹੀ। ਸੁਰਤ ਨੂੰ ਬ੍ਰੇਕ ਲਾਉਂਦਾ ਗੁਰੂ ਦਾ ਸ਼ਬਦ, ਇਹ ਸੁਰਤ ਨੂੰ ਟਿਕਾਉਂਦਾ।
ਗੁਰੂ ਮਹਾਰਾਜ ਅਗਲੇ ਬੰਦ 'ਚ ਦੱਸਦੇ ਨੇ, ਕਹਿ ਰਵਿਦਾਸ ਖਲਾਸ ਚਮਾਰਾ। ਹੁਣ ਜੋ ਵੰਡੀਆਂ ਪਾਈਆਂ ਮੰਨੂ ਸਿਮਰਤੀ ਗ੍ਰੰਥ ਨੇ ਵੰਡੀਆਂ ਪਾਈਆਂ ਇਹ ਜਾਤਾਂ ਪਾਤਾਂ ਦੀਆਂ, ਗੁਰਬਾਣੀ ਨਹੀਂ ਮੰਨਦੀ। ਗੁਰਬਾਣੀ ਕਹਿੰਦੀ ਮਾਨੁਖ ਕੀ ਜਾਤ ਏਕ ਪਸਾਨਬ, ਵੀ ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਸਰੀਰ ਮਿਲੇ ਨੇ ਤੇ ਇੱਕੋ ਜਿਹੇ ਅੰਗ ਪੈਰ ਦਿੱਤੇ ਨੇ ਪ੍ਰਭੂ ਪਰਮਾਤਮਾ ਨੇ। ਕੀ ਫਰਕ ਆ? ਖੂਨ ਵੀ ਇੱਕੋ ਜਿਹਾ ਚੱਲਦਾ, ਹੱਡ ਮਾਸ ਵੀ ਇੱਕੋ ਜਿਹਾ। ਇਹ ਜਿਹੜੀਆਂ ਵੰਡੀਆਂ ਪਾਉਣ ਦੇ ਮੁਤਾਬਕ ਭਗਤ ਸਾਹਿਬ ਨੇ ਫਿਰ ਵੀ ਆਪਦਾ ਨਾਮ ਲੈ ਤਾ ਇੱਥੇ, ਕਹੇ ਰਵਿਦਾਸ ਖਲਾਸ ਚਮਾਰਾ। ਭਗਤ ਜੀ ਕਹਿੰਦੇ ਨੇ ਚਮਿਆਰ ਰਵਿਦਾਸ ਆਖਦਾ ਹੈ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਵੀ ਹਮ ਸਹਿਰੀ ਇੱਕੋ ਸ਼ਹਿਰ ਦੇ ਵਸਣ ਵਾਲੇ ਹਮ ਵਤਨ ਸਤਸੰਗੀ ਹਾਂ। ਇਹਨੂੰ ਭਾਵ ਅਰਥ ਦੇ ਵਿੱਚ ਲਵਾਂਗੇ ਵੀ ਆਪਾਂ ਜਿਹੜੀ ਗੱਲ ਕਰੀਏ ਵੀ ਪ੍ਰਭੂ ਪਰਮਾਤਮਾ ਨੇ ਸਾਨੂੰ ਪੈਦਾ ਕੀਤਾ, ਉਹੀ ਸਾਡੀ ਸਾਂਭ ਸੰਭਾਲ ਕਰ ਰਿਹਾ। ਇੱਕੋ ਜਿਹਾ ਸਰੀਰ, ਇੱਕੋ ਜਿਹੇ ਹੱਡ ਮਾਸ, ਇੱਕੋ ਹੀ ਖੂਨ, ਸਭ ਕੁਛ ਇੱਕ ਹੀ ਹੈ ਨਾ, ਵੀ ਅਸੀਂ ਇੱਕੋ ਹੀ ਸ਼ਹਿਰ ਦੇ ਵਾਸੀ ਹਾਂ। ਭਾਵ ਪ੍ਰਭੂ ਨਾਲ ਮਿਲਾਪ ਵਾਲੀ ਆਤਮਿਕ ਅਵਸਥਾ ਵਿੱਚ ਸਦਾ ਆਨੰਦ ਹੀ ਆਨੰਦ ਬਣਿਆ ਰਹਿੰਦਾ ਹੈ, ਭਗਤ ਜੀ ਕਹਿੰਦੇ। ਤੇ ਇਸ ਸ਼ਬਦ ਵਿੱਚ ਦੁਨੀਆ ਦੇ ਲੋਕਾਂ ਦੇ ਮਿਥੇ ਹੋਏ ਸੁਰਗ ਭਿਸ਼ਤ, ਨਰਕ ਸੁਰਗ, ਸੁਰਗ ਭਿਸ਼ਤ ਦੇ ਮੁਕਾਬਲੇ ਤੇ ਸੱਚਮੁੱਚ ਦੀ ਆਤਮਿਕ ਅਵਸਥਾ ਦਾ ਵਰਣਨ ਹੈ। ਸੁਰਗ ਭਿਸ਼ਤ ਦੇ ਤਾਂ ਸਿਰਫ ਇਕਰਾਰ ਹੀ ਹਨ, ਮਨੁੱਖ ਸਿਰਫ ਆਸਾਂ ਹੀ ਕਰ ਸਕਦਾ ਹੈ ਕਿ ਮੈਂ ਮਤਲਬ ਚੰਗੇ ਕੰਮ ਕਰੂੰ ਤਾਂ ਸੁਰਗ 'ਚ ਜਾ ਵੜੂੰ, ਜਾਂ ਮਾੜੇ ਕਰੇ ਤਾਂ ਨਰਕ 'ਚ ਜਾ ਵੜੂ। ਭਗਤ ਜੀ ਕਹਿੰਦੇ ਵੀ ਇੱਕ ਆਸ ਹੀ ਰੱਖ ਸਕਦਾ ਮਨੁੱਖ, ਆਸਾਂ ਹੀ ਰੱਖ ਕਰ ਸਕਦਾ ਹੈ ਕਿ ਮਰਨ ਪਿੱਛੋਂ ਮਿਲੇਗਾ, ਪਰ ਜਾਂ ਜਿਸ ਆਤਮਿਕ ਅਵਸਥਾ ਦਾ ਇੱਥੇ ਜ਼ਿਕਰ ਹੈ ਉਸ ਨੂੰ ਮਨੁੱਖ ਇਸ ਜ਼ਿੰਦਗੀ ਵਿੱਚ ਹੀ ਅਨੁਭਵ ਕਰ ਸਕਦਾ ਹੈ, ਜੇ ਉਹ ਜੀਵਨ ਦੇ ਸਹੀ ਰਾਹ 'ਤੇ ਤੁਰਦਾ ਹੈ ਤਾਂ। ਮਨੁੱਖੇ ਜਨਮ ਵਿੱਚ ਹੀ ਅਨੁਭਵ ਹੁੰਦਾ ਜੀ। ਪਸ਼ੂ, ਪੰਛੀ, ਪੇੜ ਪੌਦੇ, ਕੀੜੇ ਮਕੌੜੇ ਆਂਦੇ ਅਨੁਭਵ ਨਹੀਂ ਹੋ ਸਕਦਾ ਇਹ ਵੀ ਅਸੀਂ ਨਰਕ 'ਚ ਜਾਵਾਂਗੇ ਜਾਂ ਸੁਰਗ 'ਚ ਜਾਵਾਂਗੇ। ਤੇ ਇਸੇ ਭਗਤ ਭਗਤ ਕਬੀਰ ਸਾਹਿਬ ਦੀ ਬਾਣੀ ਹੈ ਮੇਰਾ ਖਿਆਲ, ਉਹਦੇ ਵਿੱਚੋਂ ਸ਼ਬਦ ਹੈ, ਕਿਆ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਦੇ। ਭਗਤ ਜੀ ਕਹਿੰਦੇ ਕਿਹੜਾ ਸੁਰਗ ਤੇ ਕਿਹੜਾ ਨਰਕ ਆ, ਦੋਨੇ ਹੀ ਰੱਦ ਕਰਤੇ ਭਗਤ ਜੀ ਨੇ।
ਕਿਆ ਨਰਕ ਕਿਆ ਸੁਰਗ ਤੇ ਕਿਆ ਨਰਕ ਤੇ ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ ਹਮ ਤਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਮਹਾਰਾਜ ਕਹਿੰਦੇ ਅਸੀਂ ਤਾਂ ਇਹਨਾਂ ਦੇ ਮਕਾਨ ਵੀ ਨਹੀਂ ਜਾਂਦੇ ਜਿਹੜੇ ਸੁਰਗ ਦਾ ਲਾਲਚ ਦਿੰਦੇ ਆ ਤੇ ਜਾਂ ਨਰਕ ਤੋਂ ਡਰਾਉਂਦੇ ਨੇ। ਅਸੀਂ ਤਾਂ ਇਹਨਾਂ ਦੀ ਮਕਾਨ ਵੀ ਨਹੀਂ ਜਾਂਦੇ ਜਿਹੜੇ ਭਵਿੱਖ ਦੱਸਣ ਵਾਲੇ ਨੇ, ਭਵਿੱਖ ਕਹਿੰਦੇ ਵੀ ਤੂੰ ਨਰਕ 'ਚ ਜਾਏਗਾ, ਤੂੰ ਸਰਗ ਸੁਰਗ 'ਚ ਜਾਏਗਾ। ਕਹਿੰਦੇ ਅਸੀਂ ਦੋਨੇ ਹੀ ਰੱਦ ਕਰਤੇ, ਅਸੀਂ ਆਪਣੇ ਗੁਰੂ ਦੀ ਕਿਰਪਾ ਸਦਕਾ ਹੀ ਆਪਣਾ ਜੀਵਨ ਜੀਨੇ ਆ, ਅਸੀਂ ਤਾਂ ਇਹਨਾਂ ਦੀ ਮਕਾਨ ਵੀ ਨਹੀਂ ਜਾਂਦੇ। ਸਿੱਧਾ ਕਿਹਾ ਜੀ, ਗੁਰਬਾਣੀ ਚ ਆਉਣਗੀਆਂ ਪੰਕਤੀਆਂ ਅੱਗੇ। ਮਹਾਰਾਜ ਕਹਿੰਦੇ ਨਾ, ਸਾਡਾ ਮਿੱਤਰ ਉਹ ਹੈ ਜੋ ਸਾਡਾ ਸਤਸੰਗੀ ਹੈ। ਆਪਾਂ ਸਾਡਾ ਕਹਿੰਦੇ ਨੇ, ਇੱਥੇ ਆੜਾ ਲੱਗਿਆ ਹੋਇਆ ਮੂਹਰੇ, ਵੀ ਜਿਹੜਾ ਆਪਣਾ ਸਤਸੰਗੀ ਹੈ, ਜਿਹਦੇ ਨਾਲ ਆਪਣੀ ਬਣਦੀ ਆ, ਭੈਣਾਂ ਵੀ ਆ, ਜਿਹਦੇ ਨਾਲ ਕੁਛ ਪਿਆਰ ਹੁੰਦਾ, ਮੇਰੀ ਸਕੀ ਸਹੇਲੀ ਆ ਇਹ। ਕਈਆਂ ਸਕੀਆਂ ਭੈਣਾਂ ਦੀ ਵੀ ਨਹੀਂ ਬਣਦੀ, ਕਈ ਦਰਾਣੀਆਂ ਜਠਾਣੀਆਂ ਦੇ ਵਿੱਚ ਵੀ ਸੂਈ ਜਿੰਨਾ ਨਾਂਘਾ ਵੀ ਨਹੀਂ ਹੁੰਦਾ, ਇੰਨਾ ਮਿਲਾਪ ਹੁੰਦਾ ਉਹਨਾਂ ਦਾ। ਜਿਨ੍ਹਾਂ ਦੇ ਨਾਲ ਮੱਤ ਮਿਲਦੀ ਆ ਉਹੀ ਆਪਣੇ ਸਤਸੰਗੀ ਮਿੱਤਰ ਨੇ। ਲਿਖਿਆ ਇੱਥੇ ਮਹਾਰਾਜ ਨੇ ਵੀ ਸਾਡਾ ਮਿੱਤਰ ਉਹ ਹੈ ਜੋ ਸਾਡਾ ਸਤਸੰਗੀ ਹੈ, ਵੀ ਸਾਡੇ ਨਾਲ ਮੇਲ ਜੋਲ ਰੱਖਦਾ, ਜਿਸ ਨੇ ਦੁੱਖ ਅੰਦਰੋਂ ਤਸਬੀਸ ਆਦਿਕ ਤੋਂ ਖਲਾਸੀ ਪਾ ਲਈ ਹੈ। ਵੀ ਜਿਹੜਾ ਆ ਨਰਕ ਸੁਰਗ ਦੀ ਨਹੀਂ ਕੋਈ ਆਸ ਰੱਖਦਾ, ਕੋਈ ਵਹਿਮਾਂ ਭਰਮਾਂ 'ਚ ਨਹੀਂ ਫਸਿਆ ਹੋਇਆ, ਇੱਕੋ ਇੱਕ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀ ਹੋਈ ਰੂਹ ਗੁਰੂ ਦੇ ਬਚਨਾਂ ਤੇ ਪਹਿਰਾ ਦਿੰਦੀ ਹੈ, ਜਿਹੜਾ ਜੀਵ ਉਹ ਮਿੱਤਰ ਆ ਸਾਡਾ। ਮਹਾਰਾਜ ਭਗਤ ਜੀ ਕਹਿੰਦੇ ਤਾਂ ਹੀ ਨਹੀਂ ਸੀ ਬਣਦੀ ਇਹਨਾਂ ਦੀ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਗੁਰਬਾਣੀ 'ਚ ਪੰਕਤੀ ਹੈ ਵੀ ਸੰਸਾਰੀ ਲੋਕ ਤੇ ਰੱਬ ਦੇ ਪਿਆਰਿਆਂ ਦੀ ਨਹੀਂ ਬਣਦੀ ਹੁੰਦੀ, ਕਿਉਂਕਿ ਰੱਬ ਦੇ ਪਿਆਰ ਨੇ ਪਿਆਰੇ ਨੇ ਗੁਰੂ ਦੇ ਸਿਧਾਂਤ ਤੇ ਚੱਲਣ ਦੀ ਕੋਸ਼ਿਸ਼ ਕਰਨੀ ਆ, ਤੇ ਜਿਹੜਾ ਸੰਸਾਰੀ ਆ ਉਹਨੇ ਸੰਸਾਰ ਦੀਆਂ ਰਹੁ ਰੀਤੀਆਂ ਤੇ ਰਸਮਾਂ ਰਿਵਾਜਾਂ ਮੁਤਾਬਕ ਆਪਣਾ ਜੀਵਨ ਬਸਰ ਕਰਨਾ ਹੁੰਦਾ। ਇਹਨਾਂ ਦੇ ਤਾਂ ਨਹੀਂ ਖਿਆਲਾਤ ਮਿਲਦੇ ਹੁੰਦੇ। ਤੇ ਪਰ ਗੁਰੂ ਜੀ ਨੇ ਸਮਝਾਉਣਾ ਕੀਤਾ ਸਾਨੂੰ ਵੀ ਵਿਚਾਰਾਂ ਦਾ ਵਿਤਕਰਾ ਹੋ ਸਕਦਾ, ਵਿਚਾਰਕ ਧਾਰਾ ਵਿਤਕਰਾ ਹੁੰਦਾ ਹੀ ਹੈ। ਆਪਣੇ ਘਰ ਪਰਿਵਾਰ ਦੇ ਵਿੱਚ ਵੀ ਕਈਆਂ ਨਾਲ ਵਿਚਾਰ ਨਹੀਂ ਮਿਲਦੇ ਹੁੰਦੇ, ਵਿਚਾਰਕ ਧਾਰਾ ਦਾ ਵਿਤਕਰਾ ਹੈਗਾ ਹੀ ਆ। ਪਰ ਮਹਾਰਾਜ ਕਹਿੰਦੇ ਕਿਸੇ ਨਾਲ ਵੈਰ ਨਹੀਂ ਕਰਨਾ ਚਾਹੀਦਾ। ਉਹ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ ਮਨੁੱਖ, ਜਿਵੇਂ ਵੀ ਉਹਦਾ ਜੀਅ ਕਰਦਾ ਜੀਵਨ ਜੀਏ। ਕਿਸੇ ਨੇ ਗੁਰਬਾਣੀ ਨਾਲ ਜੁੜ ਕੇ, ਨਾਮ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਬਸਰ ਕਰਨਾ, ਕਿਸੇ ਨੇ ਜੰਡ ਪੂਜ ਕੇ ਕਰਨਾ, ਕਿਸੇ ਨੇ ਕਬਰਾਂ ਪੂਜ ਕੇ ਕਰਨਾ, ਉਹ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਕਰ ਸਕਦਾ। ਪਰ ਗੁਰੂ ਜੀ ਸਮਝਾਉਂਦੇ ਨੇ ਵੀ ਇਹ ਤੁਸੀਂ ਕਰ ਤਾਂ ਰਹੇ ਹੋ ਭਾਈ, ਇਹਨਾਂ ਦਾ ਫਲ ਕੋਈ ਨਹੀਂ। ਫਲ ਆਹੀ ਆ ਜੋ ਆਪਾਂ ਪੰਦਰਾਂ ਵੀਹ ਮਿੰਟ ਗੁਰੂ ਦੀ ਗੱਲ ਸੁਣ ਕੇ ਗੁਰੂ ਦੇ ਦੁਆਰੇ ਬੈਠ ਕੇ ਸਤਸੰਗ ਕਰ ਲਈ ਨਾ, ਇਹ ਲੇਖੇ ਵਿੱਚ ਪਏਗਾ ਸਮਾਂ।
ਜਿਵੇਂ ਆਪਾਂ ਬਾਹਰੀ ਉਦਾਹਰਨ ਲਈਏ, ਕੋਈ ਆਪਾਂ ਪੈਸਾ ਖਰਚਿਆ, ਜੇ ਤਾਂ ਟਿਕਾਣੇ ਲੱਗ ਗਿਆ, ਚੰਗੇ ਆਪਾਂ ਕੰਮ 'ਤੇ ਲਾ ਤਾ, ਆਪਾਂ ਕਹਿੰਦੇ ਲੇਖੇ ਲੱਗਿਆ। ਕਈ ਵਾਰੀ ਪੈਸਾ ਕੋਈ ਅਜਾਈਂ ਚਲਿਆ ਜਾਂਦਾ, ਬਿਮਾਰੀ ਠਮਾਰੀ 'ਤੇ ਲੱਗ ਗਿਆ ਜਾਂ ਕਿਤੇ ਗਲਤ ਪਾਸੇ ਖਰਚਿਆ ਗਿਆ, ਉਹਦਾ ਪਛਤਾਵਾ ਹੁੰਦਾ ਵੀ ਯਾਰ ਇਹ ਅਜਾਈਂ ਚਲਿਆ ਗਿਆ, ਮਸਾਂ ਕਮਾਏ ਸੀ, ਖੂਨ ਪਸੀਨੇ ਦਾ ਬਹਾ ਕੇ ਕਮਾਉਂਦਾ ਬੰਦਾ, ਕਈ ਵਾਰੀ ਗਲਤ ਪਾਸੇ ਲੱਗ ਗਏ ਤਾਂ ਉਹਦਾ ਪਛਤਾਵਾ ਹੁੰਦਾ। ਇਸੇ ਤਰ੍ਹਾਂ ਹੀ ਆਪਣਾ ਜੀਵਨ ਹੈ ਮਨੁੱਖਾ, ਵੀ ਜੇ ਤਾਂ ਗੁਰੂ ਦੇ ਚਰਨਾਂ ਵਿੱਚ ਜੁੜ ਕੇ, ਜਿੰਨਾ ਸਮਾਂ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਨਿਕਲੇਗਾ, ਉਨਾ ਸਮਾਂ ਤੁਹਾਡਾ ਪ੍ਰਵਾਨ ਹੋਏਗਾ, ਸਹੀ ਰਸਤੇ ਲੱਗੇਗਾ, ਸਹੀ ਟਿਕਾਣੇ ਲੱਗੇਗਾ। ਅਤੇ ਜਿਹੜਾ ਅਜਾਈਂ ਗੁਆ ਲਿਆ ਆਪਾਂ, ਆ ਕਈ ਮੇਲਿਆਂ ਵਿੱਚ ਹੀ ਗੁਆ ਆਉਂਦੇ ਨੇ ਸਮਾਂ, ਕਈ ਭੈਣ ਭਰਾ, ਸਾਰੇ ਨਹੀਂ, ਕਈ ਮੇਲਿਆਂ ਵਿੱਚ ਹੀ ਗੁਆ ਆਉਂਦੇ ਨੇ, ਜਾਂ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਛੱਡ ਕੇ ਕਹਿੰਦੇ ਸਾਡੀ ਫਲਾਨੇ ਥਾਂ 'ਤੇ ਸੇਵਾ ਲੱਗੀ ਆ, ਇੱਕ ਮਹੀਨੇ ਦੀ, ਪੰਦਰਾਂ ਦਿਨ ਦੀ, ਹਫ਼ਤੇ ਭਰ ਦੀ, ਜਾਂ ਦੋ ਦਿਨ ਦੀ ਕੋਈ ਸੇਵਾ ਸੀ, ਮੈਨੂੰ ਮਿਲ ਜਾਂਦੇ ਨੇ ਬਹੁਤ, ਆ ਦੋ ਕੁ ਦਿਨ ਦੀ ਸੇਵਾ ਸੀ ਭਾਈ, ਉੱਥੇ ਗਏ ਸੀ। ਇਹ ਬਈ ਇਹ ਲੇਖੇ ਵਿੱਚ ਨਹੀਂ ਆਉਣੀਆਂ ਜੀ। ਲੇਖੇ ਵਿੱਚ ਆਉਣ ਆਪਣੇ ਫਰਜ਼ ਪਛਾਣ, ਪ੍ਰਭੂ ਪਰਮਾਤਮਾ ਦਾ ਨਾਮ ਨਾਲ ਜੁੜਿਆ ਰਹੇ ਅਤੇ ਜ਼ਿੰਦਗੀ ਲੇਖੇ ਲੱਗ ਜਾਣੀ ਹੈ। ਮਨੁੱਖਾ ਜਨਮ ਦੁਬਾਰੇ ਤਾਂ ਮਿਲਣਾ ਹੀ ਨਹੀਂ। ਕਿਉਂ ਨਹੀਂ ਮਿਲਣਾ? ਜੇ ਰੱਬ ਦੀ ਬੰਦਗੀ ਨਾਲ ਜੁੜ ਗਿਆ ਤਾਂ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਣਾ ਜੀਵ ਆਤਮਾ ਜਿਹੜਾ, ਇਹ ਮਰਨ ਜੰਮਣ ਦੇ ਗੇੜ ਤੋਂ ਬਚ ਜਾਣਾ ਇਹਨੇ, ਜਮਾਂ ਹੀ ਨਹੀਂ ਮਰਨ ਜੰਮਣ ਦੇ ਗੇੜ 'ਚ ਆਉਣਾ। ਗੁਰਬਾਣੀ ਕਹਿੰਦੀ ਆ ਗੁਰੂ ਦਾ ਗਿਆਨ ਮਰਨ ਜੰਮਣ ਕੱਟਦਾ ਹੈ। ਜੇ ਗੁਰੂ ਦੇ ਗੁਰੂ ਦੇ ਗਿਆਨ ਨਾਲ ਨਹੀਂ ਜੁੜਿਆ ਭੈਣ ਭਾਈ ਜਿਹੜਾ, ਉਹ ਫਿਰ ਚੁਰਾਸੀ ਦਾ ਗੇੜ ਆ। ਚੁਰਾਸੀ ਦਾ ਗੇੜ ਫਿਰ ਆਪਾਂ ਸੁਣਦੇ ਹੁੰਦੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਗੁਰਬਾਣੀ 'ਚ ਪੰਕਤੀਆਂ ਆਉਂਦੀਆਂ ਇਹ ਵੀ ਸੱਪ ਦੀ ਜੂਨੀ ਕਰੋੜ ਵਰ੍ਹਾ ਹੈ। ਜੇ ਸੱਪ ਦੀ ਕੁਲ ਵਿੱਚ ਚਲਿਆ ਗਿਆ ਜੀਵ ਆਤਮਾ, ਸੱਪ ਦੀ ਕੁਲ 'ਚ ਹੀ ਰਹੇਗਾ ਕਰੋੜ ਵਰ੍ਹਾ। ਗੁਰਬਾਣੀ ਕਹਿੰਦੀ ਹੈ ਜੀ, ਮੈਂ ਨਹੀਂ ਕਿਹਾ। ਕਾਂ ਦੀ ਜੂਨ 'ਚ ਚਲਿਆ ਗਿਆ ਤਾਂ ਲੱਖ ਵਰ੍ਹਾ ਕਾਂ ਦੀ ਜੂਨ 'ਚ। ਫਿਰ ਹੋਰ ਚੁਰਾਸੀ ਲੱਖ ਜੂਨਾਂ ਨੇ, ਡੱਡੂ, ਕੱਛੂ, ਮੱਛੀ, ਕੀੜੇ ਮਕੌੜੇ, ਮੱਖੀ, ਮੱਛਰ ਕਿੰਨੀਆਂ ਨੇ। ਇਹ ਫਿਰ ਵਾਰੀ ਆਉਣੀ ਨਹੀਂ। ਕਹਿਣ ਦਾ ਭਾਵ ਆ ਵੀ ਭਾਈ ਨਾਮ ਬਾਣੀ ਨਾਲ ਜੁੜ ਜਾਓ, ਜੀਵਨ ਲੇਖੇ ਲੱਗ ਜੇ, ਚੁਰਾਸੀ ਦੇ ਗੇੜ 'ਚੋਂ ਬਚ ਜੇ ਮਨੁੱਖ। ਹੁਣ ਮਨੁੱਖ ਹੁੰਦਾ ਹੋਇਆ ਵੀ ਦੁਖੀ ਹੁੰਦਾ। ਆਪਾਂ ਸਾਰੇ ਭੈਣ ਭਰਾ ਗ੍ਰਸਤੀ ਜੀਵਨ ਵਾਲੇ ਬੈਠੇ ਆ ਸਾਰੇ, ਇਹ ਜ਼ਿੰਮੇਵਾਰੀਆਂ ਨਿਭਾਉਂਦਾ ਵੀ ਔਖਾ ਹੁੰਦਾ ਬੰਦਾ। ਠੀਕ ਆ ਜੀ, ਕੋਈ ਭੀੜ ਸੰਘੀੜ ਆ ਗਈ, ਕੋਈ ਜੀਵ ਘਰ ਚੋਂ ਚਲਿਆ ਗਿਆ, ਜ਼ਿੰਦਗੀ ਔਖੀ ਹੈ। ਜੀਵਨ ਸਾਰੇ ਹੀ ਔਖੇ ਨੇ, ਇਸੇ ਤਰ੍ਹਾਂ ਹੀ ਦੂਜੀਆਂ ਜੂਨੀਆਂ ਵੀ ਔਖੀਆਂ ਨੇ। ਗੁਰਬਾਣੀ ਕਹਿੰਦੀ ਆ ਵੀ ਤੂੰ ਨਾਮ ਬਾਣੀ ਨਾਲ ਜੁੜ ਜਾ ਭਾਈ, ਤੇਰਾ ਜੀਵਨ ਇੱਕ ਹੀ ਨਾ ਲੇਖੇ ਲੱਗ ਜੇ, ਮਨੁੱਖਾ ਜਨਮ। ਗੁਰਬਾਣੀ 'ਚ ਪੰਕਤੀ ਆ ਜੀ, ਮਨਾ ਦੁਰਲੱਭ ਦੇਹ ਮਾਨੁਖ ਦੇਹੁਰੀਆ, ਵੀ ਇਹ ਜਿਹੜੀ ਦੇਹ ਮਿਲੀ ਆ ਨਾ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਵੀ ਇਹ ਜਿਹੜਾ ਮਨੁੱਖਾ ਦੇਹ ਮਿਲੀ ਆ, ਇਹ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਵਾਰੀ ਆ ਤੇਰੀ। ਜੇ ਤੂੰ ਇਹ ਵਾਰੀ ਲੰਘਾ ਲਈ, ਮੁਸ਼ਕਲ ਆ ਮਿਲਣੀ ਵਾਰੀ।
ਕਿਉਂਕਿ ਲੰਮੇ ਗੇੜ 'ਚੋਂ ਪਹਿਲਾਂ ਹੀ ਜੂਨ ਪਹਿਲਾਂ ਹੀ ਟੇਢੀਆਂ ਮੇਢੀਆਂ ਜੂਨਾਂ ਦੇ ਵਿੱਚੋਂ ਚੱਲਦਾ ਆਇਆ ਇਹ ਜੀਵ ਆਤਮਾ, ਮਨੁੱਖਾ ਜਨਮ ਮਿਲ ਗਿਆ। ਜੇ ਹੁਣ ਵੀ ਅਜਾਈਂ ਗਵਾ ਲਿਆ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟ ਕੇ, ਕਰਮਾਂ ਕਾਂਡਾਂ ਵਿੱਚ ਹੀ ਬਸਰ ਕਰ ਲਿਆ ਆਪਣਾ ਜੀਵਨ, ਤੇ ਦੁਬਾਰੇ ਜਨਮ ਨਹੀਂ ਮਿਲਣਾ, ਔਖਾ। ਮਹਾਰਾਜ ਕਹਿੰਦੇ ਅਗਲੇ ਸ਼ਬਦ 'ਚ, ਬਸ ਪੰਜ ਸੱਤ ਮਿੰਟ ਹੋਰ ਆ ਭਾਈ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਸਤਿਗੁਰ ਪ੍ਰਸਾਦ ਦਾ ਭਾਵ ਆ ਜੀ ਗੁਰੂ ਦੀ ਕਿਰਪਾ ਨਾਲ ਉਹ ਪ੍ਰਮਾਤਮਾ ਮਿਲਦਾ। ਗੁਰੂ ਦੇ ਨਾਲ ਜੁੜੇ ਰਹੀਏ, ਨਾਮ ਬਾਣੀ ਨਾਲ ਜੁੜ ਗਏ ਆਪਾਂ, ਗੁਰੂ ਨਾਲ ਜੁੜ ਗਏ ਤੇ ਉਹ ਪ੍ਰਭੂ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਏਗੀ, ਜੀਵ ਆਤਮਾ ਲੇਖੇ ਲੱਗ ਜੂ। ਗੌੜੀ ਬੈਰਾਗਣ ਰਵਿਦਾਸ ਜੀਓ। ਇਹ ਗੌੜੀ ਰਾਗ ਦੇ ਵਿੱਚ ਰਵਿਦਾਸ ਸਾਹਿਬ ਦੀ ਕੋਈ ਬਾਣੀ ਹੈ, ਜਿਹੜਾ ਕਿ ਸਮਝਾਉਣਾ ਕਰਦੇ ਨੇ, ਘਟ ਅਬ ਘਟ ਡੂੰਗਰ ਘਣਾ, ਇੱਕ ਨਿਰਗੁਣ ਬੈਲ ਹਮਾਰਾ। ਹੁਣ ਆਪਾਂ ਨੂੰ ਆਮ ਨਹੀਂ ਸਮਝ ਆਉਣੀ, ਜਦੋਂ ਆਪਾਂ ਇਹਦੀ ਅਰਥ ਨੂੰ ਸਮਝ ਲਾਂਗੇ ਸਮਝ ਆ ਜਾਣੀ ਪੰਕਤੀ। ਮਹਾਰਾਜ ਕਹਿੰਦੇ ਜਿੰਨੀ ਰਾਹੀਂ ਪ੍ਰਭੂ ਦੇ ਨਾਮ ਦਾ ਸੌਦਾ ਲੱਦ ਕੇ ਲੈ ਜਾਣ ਵਾਲਾ ਮੇਰਾ ਟਾਂਡਾ ਲੰਘਣਾ, ਲੰਘਣਾ ਹੈ। ਟਾਂਡਾ ਮਤਲਬ ਹੁਣ ਆਪਾਂ ਗੱਡੀ ਕਹਿ ਦਿੰਦੇ ਹਾਂ, ਉਦੋਂ ਗੱਡੇ ਕਹਿੰਦੇ ਸੀ, ਉਹਨੂੰ ਟਾਂਡਾ ਬੋਲਿਆ ਜਾਂਦਾ ਸੀ ਵੀ ਲੱਦ ਕੇ ਸਮਾਨ ਇੱਧਰੋਂ ਉੱਧਰ ਲਿਜਾਣਾ, ਦੁਨਿਆਵੀ ਪਦਾਰਥ ਕਹਿ ਲਓ, ਕੋਈ ਕਣਕ ਮੱਕੀ ਆ ਵੀ ਉਹ ਤੋਂ ਲੱਦ ਕੇ ਇੱਧਰੋਂ ਉੱਧਰਲੇ ਸ਼ਹਿਰ 'ਚ ਲਿਜਾਣਾ ਵੇਚਣ ਵਾਸਤੇ ਕਹਿ ਲਓ, ਜਾਂ ਖਰੀਦ ਕੇ ਲਿਆਂਦਾ। ਮਹਾਰਾਜ ਕਹਿੰਦੇ ਨਾ ਇੱਥੇ ਜਿੰਨੀ ਰਾਹੀਂ ਪ੍ਰਭੂ ਦੇ ਨਾਮ ਦਾ ਸੌਦਾ ਲੱਦ ਕੇ ਲੈ ਜਾਣ ਵਾਲਾ ਮੇਰਾ ਟਾਂਡਾ ਲੰਘਣਾ ਹੈ, ਉਹ ਰਸਤੇ ਬੜੇ ਔਖੇ ਪਹਾੜੀ ਰਸਤੇ ਹਨ ਤੇ ਮੇਰਾ ਮਨ ਬਲਦ ਮਾੜਾ ਜਿਹਾ ਹੈ। ਇਹਦਾ ਭਾਵ ਕੀ ਆ ਵੀ ਮਨ ਤਾਂ ਬਹੁਤ ਕਮਜ਼ੋਰ ਜਿਹਾ ਤੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਪਦਾਰਥ ਲੱਦ ਕੇ ਜਿਹੜੇ ਰਸਤੇ ਆਪਾਂ ਲੰਘਣਾ, ਉਹ ਮਹਾਰਾਜ ਕਹਿੰਦੇ ਪਹਾੜੀ ਤੇ ਟੇਢਾ ਮੇਢਾ ਰਸਤਾ, ਬੜਾ ਔਖਾ ਰਸਤਾ ਤੇ ਮਨ ਬਲਦ ਕਮਜ਼ੋਰ ਜਿਹਾ ਵਾ ਤੇ ਇਹਨੂੰ ਬੜਾ ਔਖਾ ਲੰਘਣਾ ਉੱਧਰ ਦੀ ਉਸ ਰਸਤੇ। ਤੇ ਜਦੋਂ ਨਾਮ ਬਾਣੀ ਨਾਲ ਜੁੜ ਗਿਆ, ਜਿਵੇਂ ਆਪਾਂ ਇਤਿਹਾਸ ਤੋਂ ਇਤਿਹਾਸ ਸੁਣਿਆ ਹੀ ਆ ਵੀ ਭਾਈ ਬਚਿੱਤਰ ਸਿੰਘ ਪੰਜ ਕੁ ਫੁੱਟ ਦੇ ਸੀ ਭਾਈ ਬਚਿੱਤਰ ਸਿੰਘ। ਜਦੋਂ ਰਾਜੇ ਨੇ ਡੇਢ ਲੱਖ ਫੌਜ ਤੇ ਸ਼ਰਾਬੀ ਕਰਕੇ ਹਾਥੀ ਨੂੰ ਮੱਟ ਸ਼ਰਾਬ ਦੇ ਪਿਆ ਕੇ ਕਿਲ੍ਹੇ ਵੱਲ ਨੂੰ ਸੱਦਿਆ ਨਾ ਵੀ ਦਰਵਾਜ਼ਾ ਤੋੜੂ ਕਿਲ੍ਹੇ ਦਾ ਹਾਥੀ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪੰਜ ਕੁ ਫੁੱਟ ਦਾ ਦੱਸਦਾ ਇਤਿਹਾਸ ਭਾਈ ਬਚਿੱਤਰ ਸਿੰਘ ਦਾ ਕੱਦ, ਜਦੋਂ ਦੇ ਕੇ ਥਾਪੜਾ ਤੋਰਿਆ ਤੇ ਤਵੀਆਂ ਬੰਨੀਆਂ ਹੋਈਆਂ ਮੱਥੇ ਤੇ ਮੋਟੀਆਂ ਤੇ ਕਿਰਪਾਨਾਂ ਸੁੰਡ ਨਾਲ ਬੰਨੀਆਂ ਹੋਈਆਂ ਹਾਥੀ ਦੇ, ਤੇ ਭਾਈ ਬਚਿੱਤਰ ਸਿੰਘ ਨੂੰ ਜਦੋਂ ਇਸ਼ਾਰਾ ਕਰਕੇ ਗੁਰੂ ਸਾਹਿਬ ਨੇ ਭੇਜਿਆ।
ਤੇ ਤਵੀਆਂ ਕਹਿੰਦੇ ਪਾੜ ਕੇ ਨਾਗਣੀ ਲੰਘ ਗਈ ਤੇ ਮੱਥੇ 'ਚ ਵੜ ਗਈ ਹਾਥੀ ਦੇ। ਹਾਥੀ ਮਾਰਦਾ ਹੋਇਆ ਚੀਕਾਂ ਆਪਦੀਆਂ ਫੌਜਾਂ ਹੀ ਲਤੜ ਗਿਆ ਪਿੱਛੇ ਨੂੰ। ਇਹ ਜਦੋਂ ਗੁਰੂ ਥਾਪੜਾ ਦੇ ਕੇ ਨਾ, ਕੀੜਾ ਥਾਪ ਦੇ ਪਾਤਸ਼ਾਹੀ, ਆਪਾਂ ਇਹ ਵੀ ਪੰਕਤੀ ਪੜ੍ਹਦੇ ਹੁੰਦੇ ਆ ਵੀ ਜਦੋਂ ਗੁਰੂ ਦਾ ਥਾਪੜਾ ਹੁੰਦਾ ਨਾ, ਗੁਰੂ ਦਾ ਸਿਰ ਤੇ ਹੱਥ ਹੁੰਦਾ, ਤਾਂ ਫਿਰ ਉਹ ਬੁਲੰਦੀਆਂ ਛੂੰਹਦਾ ਮਨੁੱਖ। ਇਸੇ ਤਰ੍ਹਾਂ ਹੀ ਦੱਸਿਆ ਮਹਾਰਾਜ ਨੇ ਇੱਥੇ ਬਈ ਬਲਦ ਤਾਂ ਮੇਰਾ ਮਨ ਬਲਦ ਤਾਂ ਮਾੜਾ ਜਿਹਾ ਹੀ ਹੈ, ਪਰ ਗੁਰੂ ਦੇ ਗਿਆਨ ਦਾ ਬਲ ਆ ਜਿਹੜਾ ਇਹਨੂੰ ਪਾਰ ਲੰਘਾ ਦਿੰਦਾ। ਪ੍ਰਭੂ ਪਰਮਾਤਮਾ ਦੇ ਨਾਮ ਦਾ ਬਲ ਇਸ ਮਨ ਕਮਜ਼ੋਰ ਜੇ ਨੂੰ ਸਟਰੋਂਗ ਕਰਕੇ।